ਹਾਂਜੀ, ਅੱਜ ਸੀ ਸਾਡੇ Optimistic Star Filmy studio ਦੀ ਓਪਨਿੰਗ। ਅਜੇ ਸਾਡੇ ਸਟੂਡੀਓ ਦਾ ਕਾਫੀ ਕੰਮ ਰਹਿੰਦਾ, ਕਿਉਂਕਿ ਅੱਜ ਦਾ ਦਿਨ ਬੜਾ ਸ਼ੁਭ ਸੀ। ਇੱਕ ਤਾਂ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਕੱਲ੍ਹ ਸੀ, ਦੂਜਾ ਅੱਜ ਮੱਘਰ ਦੀ ਸੰਗਰਾਂਦ ਸੀ। ਇਸ ਲਈ ਅਸੀਂ ਇਸ ਸ਼ੁਭ ਦਿਨ ਨੂੰ ਧਿਆਨ 'ਚ ਰੱਖਦਿਆਂ ਹੋਇਆਂ ਇਹ ਸੋਚਿਆ ਕਿ ਸਟੂਡੀਓ ਦੀ ਤਾਂ ਤਿਆਰੀ ਚੱਲਦੀ ਰਹੂ, ਕਿਉਂ ਨਾ ਅੱਜ ਦੀ ਇਸ ਸ਼ੁਭ ਘੜੀ ਦਾ ਲਾਹਾ ਲਿਆ ਜਾਵੇ ਤੇ ਅਰਦਾਸ ਕਰਵਾਈ ਜਾਵੇ ਤਾਂ ਜੋ ਅਸੀਂ ਆਪਣੇ ਕੰਮ ਨੂੰ ਸ਼ੁਰੂ ਕਰ ਸਕੀਏ। ਕੁਝ ਦਿਨਾਂ ਤੱਕ ਸਟੂਡੀਓ ਦੀ ਪੂਰੀ ਤਿਆਰੀ ਹੋ ਜਾਊਗੀ। ਅਹ ਮੇਰੇ ਕੋਲ ਕਈ ਗਾਣੇ ਬਣਾਉਣ ਵਾਲੇ ਨੇ, ਉਹ ਕੁਝ ਦਿਨਾਂ ਵਿੱਚ ਆਪਾਂ ਸ਼ੂਟ ਕਰਾਂਗੇ ਤੇ ਫਿਰ ਲਗਾਤਾਰ ਚਲੋ ਚਾਰ ਫਿਲਮਾਂ ਦੀਆਂ ਸ਼ੂਟਿੰਗਾਂ, ਗਾਣਿਆਂ ਦੀਆਂ ਸ਼ੂਟਿੰਗਾਂ, ਪੋਡਕਾਸਟ, ਇੰਟਰਵਿਊਆਂ ਹੁੰਦੀਆਂ ਰਹਿਣਗੀਆਂ। ਕੁਝ ਦਿਨਾਂ ਵਿੱਚ ਆਪਾਂ ਬੱਚਿਆਂ ਦੀ ਐਕਟਿੰਗ ਕਲਾਸਾਂ, ਐਡੀਟਿੰਗ ਕਲਾਸਾਂ, ਪਰਸਨੈਲਿਟੀ ਡਿਵੈਲਪਮੈਂਟ ਤੇ ਕਰੈਕਟਰ ਡਿਵੈਲਪਮੈਂਟ ਤੇ ਉਹਨਾਂ ਨੂੰ ਆਉਣ ਵਾਲੀ ਜ਼ਿੰਦਗੀ ਵਿੱਚ ਅੱਗੇ ਵਧਾਉਣ ਲਈ ਉਤਸ਼ਾਹਿਤ ਕਰਨ ਵਾਲੇ ਅਤੇ ਸਮਰਾਲਾ ਤੇ ਸਮਰਾਲਾ ਇਲਾਕੇ ਦੇ ਲੋਕਾਂ ਦੀ ਫਿਟਨੈਸ ਲਈ ਐਰੋਬਿਕ ਕਲਾਸਾਂ ਸ਼ੁਰੂ ਕਰਨ ਜਾ ਰਹੇ ਹਾਂ। ਮੈਂ ਕਾਫੀ ਸਾਲਾਂ ਬਾਅਦ ਕੋਈ ਕੰਮ ਸ਼ੁਰੂ ਕਰਨ ਜਾ ਰਿਹਾ ਤੇ ਇਸ ਵਾਰ ਮੇਰਾ ਸਾਥ ਦੇ ਰਹੇ ਨੇ ਮੇਰਾ ਵੀਰ ਕੇ ਐਸ ਨੰਨੀ ਤੇ ਤੁਸੀਂ ਸਾਰੇ।
ਪਿੰਡ ਸਭ ਤੇਰਾ ਵਾਹਿਗੁਰੂ। ਕੀਤਾ ਲੋੜੀਐ ਕੰਮ ਸੋ ਹਰਿ ਪੈ ਆਖੀਐ, ਕਾਰਜ ਦੇ ਸਵਾਰ ਸਤਿਗੁਰ ਸੱਚ ਸਾਖੀਏ। ਪਾਤਸ਼ਾਹ ਜੀਓ, ਭਾਈ ਕੁਲਵੀਰ ਸਿੰਘ ਅਤੇ ਵੀਰ ਕੇ ਐਸ ਨੰਨੀ ਵੱਲੋਂ ਪਾਤਸ਼ਾਹ ਜੀਓ ਨਵੇਂ ਕਾਰੋਬਾਰਾਂ ਦੇ ਉਦਘਾਟਨ ਮੌਕੇ, ਸ਼ੁਰੂਆਤ ਮੌਕੇ ਆਪ ਜੀ ਦੇ ਓਟ ਆਸਰੇ ਲਏ ਹਨ। ਪਾਤਸ਼ਾਹ ਜੀਓ, ਮਿਹਰ ਕਰੋ, ਚੜ੍ਹਦੀ ਕਲਾ ਨਾਮ ਦੀਆਂ ਦਾਤਾਂ ਬਖਸ਼ਿਸ਼ ਕਰਕੇ ਨਵਾਜੋ। ਪਾਤਸ਼ਾਹ ਜੀਓ, ਨਵੇਂ ਕਾਰੋਬਾਰਾਂ ਦੇ ਵਿੱਚ ਆਪ ਜੀ ਪਾਤਸ਼ਾਹ ਜੀ ਅੰਗ ਸੰਗ ਸਹਾਈ ਸਹਾਈ ਹੋਣਾ ਜੀ। ਪਾਤਸ਼ਾਹ ਜੀਓ, ਵੀਰਾਂ ਦਾ ਇਹ ਉਪਰਾਲਾ ਸਮਾਜ ਦੇ ਵਿੱਚ ਭੈੜੀਆਂ ਕੁਰੀਤੀਆਂ ਬੁਰਾਈਆਂ ਨੂੰ ਰੋਕਣ ਦੇ ਵਾਸਤੇ, ਸਮਾਜ ਵਿੱਚ ਨਵੀਂ ਜਾਗਰਤੀ ਲਿਆਉਣ ਦੇ ਵਾਸਤੇ ਇਹ ਉਪਰਾਲੇ ਸ਼ੁਰੂ ਕੀਤੇ ਹਨ। ਪਾਤਸ਼ਾਹ ਜੀਓ, ਸਹੀ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤ ਆਵੇ।
ਨਾਨਕ ਨਾਮ
ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Optimistic Star studio ਦੇ ਵਿੱਚ ਆਪਾਂ ਜਿਹੜਾ ਇਹ ਅੱਜ ਕਾਰਜ ਸ਼ੁਰੂ ਕੀਤਾ, ਇਹਦਾ ਜਿਹੜਾ ਮੇਨ ਮਕਸਦ ਆ ਉਹ ਹੈਗਾ ਕਿ ਆਪਾਂ ਆਪਣੇ ਸ਼ਹਿਰ ਸਮਰਾਲੇ ਨੂੰ ਇੱਕ ਨਵੀਂ ਤਰੱਕੀ ਦੇ ਰਾਹ ਦੇ ਉੱਤੇ ਇੱਕ ਨਵੇਂ ਪੜਾਅ ਸ਼ੁਰੂ ਕਰਨ ਜਾ ਰਹੇ ਹਾਂ, ਕਿਉਂਕਿ ਆਪਣੇ ਇਲਾਕੇ ਦੇ ਵਿੱਚ ਜਿਹੜੇ ਵਿਆਹਾਂ ਸ਼ਾਦੀਆਂ ਦੇ ਸਟੂਡੀਓ ਨੇ ਉਹ ਤਾਂ ਬਹੁਤ ਨੇ, ਪਰ ਆਪਣੇ ਕੋਲ ਕੋਈ ਵੀ ਇਧਰੋਂ ਲੁਧਿਆਣਾ, ਪਟਿਆਲਾ ਤੇ ਚੰਡੀਗੜ੍ਹ ਦੇ ਵਿਚਾਲੇ ਵਿਚਾਲੇ ਦਸ ਪੰਦਰਾਂ ਸ਼ਹਿਰ ਜਿਹੜੇ ਪੈਂਦੇ ਨੇ, ਉਹਨਾਂ ਦੇ ਵਿੱਚ ਇੱਕ ਵੀ ਫਿਲਮੀ ਸਟੂਡੀਓ ਨਹੀਂ ਹੈਗਾ ਜਿੱਥੇ ਫਿਲਮਾਂ ਦਾ ਕੋਈ ਕਾਰਜ ਚੱਲਦਾ ਹੋਵੇ, ਕੋਈ ਪ੍ਰੋਡਕਸ਼ਨ ਹਾਊਸ ਹੋਵੇ। ਸੋ ਪ੍ਰੋਡਕਸ਼ਨ ਹਾਊਸ ਬਣਾਉਣ ਦੇ ਮਕਸਦ ਨਾਲ ਇੱਕ ਐਸਾ ਕਾਰਜ ਆਪਾਂ ਸ਼ੁਰੂ ਕਰਨ ਲੱਗੇ ਅੱਜ, ਜਿਹੜਾ ਆਪਾਂ ਜਿਹਦੀ ਅੱਜ ਅਰਦਾਸ ਕਰਾਈ ਆ ਤੇ ਉਸ ਅਕਾਲ ਪੁਰਖ ਕੋਲ ਆਪਾਂ ਇਹ ਅਰਦਾਸ ਵੀ ਕੀਤੀ ਆ ਕਿ ਮਾਲਕ ਸਾਡੇ ਤੇ ਕਿਰਪਾ ਕਰੇ ਕਿ ਜਿਹੜੀ ਮਕਸਦ ਲੈ ਕੇ ਚੱਲਿਆ, ਜਿਹੜਾ ਆਪਣਾ ਇਹ ਮਨ ਦੇ ਵਿੱਚ ਧਾਰਿਆ ਕਿ ਆਪਾਂ ਇੱਥੇ ਦੇ ਜਿਹੜੇ ਬੱਚੇ ਨੇ ਉਹਨਾਂ ਨੂੰ ਆਪਾਂ ਅੱਗੇ ਲੈ ਕੇ ਜਾਣਾ, ਔਰ ਨਾਲ ਨਾਲ ਜਿਨ੍ਹਾਂ ਦੀ ਸਿਹਤ ਜਿਹੜੀ ਆਪਣੀਆਂ ਬਹੁਤ ਸਾਰੀਆਂ ਬੀਬੀਆਂ ਭੈਣਾਂ ਸਾਡੇ ਬਜ਼ੁਰਗ ਨੇ, ਭਰਾ ਨੇ ਸਾਡੇ, ਉਹ ਸਿਹਤ ਬਹੁਤ ਖਰਾਬ ਕਰ ਲਈ ਉਹਨਾਂ ਨੇ, ਜਿਹਦੇ ਵਿੱਚ ਮੋਟਾਪਾ ਵੀ ਆ ਗਿਆ ਔਰ ਨਾਲ ਕਈ ਵਾਰੀ ਵੈਸੇ ਜਿਹੜੀ ਸਿਹਤ ਦੀ ਕਮਜ਼ੋਰੀ ਬਹੁਤ ਆਈ ਹੋਈ ਆ, ਉਹਨੂੰ ਵੀ ਧਿਆਨ 'ਚ ਰੱਖਦਿਆਂ ਹੋਇਆਂ ਫਿਟਨੈਸ ਕਲਾਸਾਂ ਔਰ ਨਾਲ ਨਾਲ ਆਪਾਂ ਫਿਲਮ ਲਾਈਨ ਦਾ, ਔਰ ਉਸ ਤੋਂ ਵੀ ਕਿਤੇ ਜ਼ਿਆਦਾ ਖਤਰਨਾਕ ਗੱਲ ਹੈਗੀ ਆ ਕਿ ਸਾਡੇ ਬੱਚੇ, ਜਿਵੇਂ ਪਹਿਲਾਂ ਮੈਂ ਕੱਲ ਵੀ ਗੱਲ ਕਰਦਾ ਸੀਗਾ ਕਿ ਸਾਡੇ ਮਾਂ-ਬਾਪ ਅਨਪੜ੍ਹ ਸੀ, ਬੱਚੇ ਪੜ੍ਹੇ ਲਿਖੇ ਹੋ ਗਏ। ਹੁਣ ਮਾਂ-ਬਾਪ ਪੜ੍ਹੇ ਲਿਖੇ ਹੋ ਗਏ ਪਰ ਬੱਚੇ ਅਨਪੜ੍ਹ ਨੇ ਅੱਜ ਦੇ ਟਾਈਮ 'ਚ। ਉਹ ਭਾਵੇਂ ਕਿੰਨੀਆਂ ਮਰਜ਼ੀ ਕਿਤਾਬਾਂ ਪੜ੍ਹਾ ਲੀਆਂ, ਪਰ ਜਿਹੜੇ ਬੱਚੇ ਨੇ ਉਹ ਇਸ ਟਾਈਮ ਅਨਪੜ੍ਹਾਂ ਵਾਲਾ ਵਿਹਾਰ ਕਰ ਰਹੇ ਨੇ, ਕਿਉਂਕਿ ਉਹਨਾਂ ਨੂੰ ਪਤਾ ਹੀ ਨਹੀਂ ਹੈਗਾ ਵੀ ਅਸੀਂ ਅੱਗੇ ਜਾ ਕੇ ਬਣਨਾ ਕੀ ਆ ਤੇ ਕੀ ਕਰਨਾ। ਸਿਰਫ ਓਨਲੀ ਔਨ ਪੜ੍ਹਾਈ ਕਰੀ ਜਾ ਰਹੇ ਨੇ, ਪਰ ਮਕਸਦ ਨਹੀਂ ਪਤਾ, ਕਲੀਅਰ ਨਹੀਂ ਹੈਗਾ। ਸੋ ਉਹ ਮਕਸਦ ਦੇਣਾ, ਐਕਟਿੰਗ ਸਿਖਾਉਣੀ, ਬੈਠਣਾ ਉੱਠਣਾ ਸਿਖਾਉਣਾ, ਇੱਥੋਂ ਤੱਕ ਕਿ ਘਰ ਦੇ ਵਿੱਚ ਨਿੱਕੀਆਂ ਨਿੱਕੀਆਂ ਗੱਲਾਂ ਦੇ ਵਿੱਚ ਵੀ ਉਹਨਾਂ ਨੂੰ ਜਾਣਕਾਰੀ ਨਹੀਂ ਹੈਗੀ ਤੇ ਮਾਪੇ ਵੀ ਨਹੀਂ ਸਮਝਾਉਂਦੇ ਤੇ ਸਕੂਲ ਦੇ ਵਿੱਚੋਂ ਵੀ ਉਹਨਾਂ ਨੂੰ ਸਿਰਫ ਕਿਤਾਬੀ ਗਿਆਨ ਦਿੱਤਾ ਜਾਂਦਾ। ਆਪਾਂ ਕੋਸ਼ਿਸ਼ ਕਰਨੀ ਆ, ਯਤਨ ਕਰਨਾ ਕਿ ਆਪਾਂ ਜਿਹੜਾ ਬੱਚਿਆਂ ਨੂੰ ਆ ਉਹ ਇਸ ਸਿੱਧੇ ਰਾਹ ਪਾ ਕੇ ਕੁਝ ਚੰਗੇ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਉਹ ਪ੍ਰਾਪਤੀਆਂ ਕਰ ਸਕਣ, ਕਿਸੇ ਯੋਗ ਬਣ ਸਕਣ, ਉਹਦੀ ਆਪਾਂ ਨੇ ਇੱਥੇ ਤਿਆਰੀ ਕਰਾਉਣੀ ਆ। ਸੋ ਉਹ ਮਕਸਦ ਨਾਲ ਆਪਾਂ ਇਹ ਸਟੂਡੀਓ ਜਿਹੜਾ ਉਹ ਸ਼ੁਰੂ ਕੀਤਾ। ਇੱਥੇ ਹੀ ਫਿਲਮਾਂ, ਗਾਣੇ, ਇੰਟਰਵਿਊਆਂ, ਪੋਡਕਾਸਟ, ਬਹੁਤ ਸਾਰੇ ਕਾਰਜ ਨੇ ਜਿਹੜੇ ਆਪਣੇ ਇਸ ਸਟੂਡੀਓ 'ਚ ਹੋਇਆ ਕਰਨਗੇ। ਫਿਰ ਉਹ ਤੋਂ ਬਾਅਦ ਆਊਟਡੋਰ ਸ਼ੂਟਿੰਗਾਂ ਹੋਣਗੀਆਂ, ਉਹ ਵੱਖਰੀਆਂ ਨੇ। ਸੋ ਇਹ ਮਕਸਦ ਨਾਲ ਅਸੀਂ ਤੁਹਾਡਾ ਸਾਰਿਆਂ ਦਾ ਹੁੰਗਾਰਾ ਲਿਆ ਦੀ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮੈਂ ਤੇ ਕੇ ਐਸ ਨੰਨੀ ਵੀਰ ਇਸ ਕੰਮ ਨੂੰ ਕਰ ਰਹੇ ਹਾਂ ਤਾਂ ਕਿ ਜੋ ਇਹ ਸ਼ਹਿਰ ਦੇ ਵਿੱਚ ਕੀਤਾ ਜਾਵੇ। ਔਰ ਸਾਡਾ ਜਿਹੜਾ ਸਭ ਤੋਂ ਵੱਧ ਸਾਥ ਦਿੱਤਾ ਉਹ ਸਾਡੇ ਵੀਰ ਮੇਜਰ ਜੀ ਤੇ ਬਲਜੀਤ ਸਿੰਘ ਬਗੌਰ ਨੇ ਔਰ ਆਜ਼ਾਦ ਸਪੋਰਟਸ ਵੈਲਫੇਅਰ ਕਲੱਬ ਦੀ ਸਾਰੀ ਟੀਮ। ਮਗਰ ਸਾਡਾ ਇੱਕ ਵੀਰ ਆ, ਉਹ ਸਾਡੇ ਨਾਲੋਂ ਜਮਾਂ ਹੀ ਨਾਲੇ ਉਹਨਾਂ ਦੇ ਕਾਰਜ ਵੀ ਵੱਖਰੇ ਨੇ, ਉਹਦੇ ਕੰਮ ਵੀ ਵੱਖਰੇ ਨੇ, ਪਰ ਪਹਿਲੇ ਦਿਨ ਤੋਂ ਜਿੱਦਣ ਅਸੀਂ ਇਹ ਗੱਲ ਸੋਚੀ, ਉਸ ਵੀਰ ਨੇ ਮੈਨੂੰ ਐਸਾ ਭਰਵਾਂ ਹੁੰਗਾਰਾ ਦਿੱਤਾ, ਉਹਦਾ ਮੈਂ ਨਾਂ ਲੈਣਾ ਚਾਹੂੰਗਾ ਬੜੇ ਮਾਣ ਨਾਲ, ਤੇ ਮੈਂ ਚਾਹੂੰਗਾ ਵੀ ਤੁਸੀਂ ਸਾਰਿਆਂ ਨੇ, ਕਿਉਂਕਿ ਅਸੀਂ ਤਾਂ ਹੈਗੇ ਇੱਕ ਟੀਮ। ਉਹ ਵੀਰ ਜਿਹੜਾ ਸਾਡੇ ਨਾਲ ਦਿਨ ਰਾਤ ਖੜਿਆ, ਜਿਹੜਾ ਹਰ ਗੱਲ ਦੇ ਵਿੱਚ ਇੱਕੋ ਗੱਲ ਮੈਨੂੰ ਕਹਿੰਦਾ ਰਿਹਾ, ਕੁਲਵੀਰ ਖਿੱਚ ਦੇ, ਜਿੱਥੇ ਜਿਹੋ ਜਿਹੀ ਜ਼ਰੂਰਤ ਹੋਊਗੀ ਮੈਂ ਨਾਲ ਖੜਾ, ਮੇਰਾ ਵੀਰ ਦੀਪ ਖੁੱਲਰ।
ਸਾਡਾ ਵੀਰ ਇੱਧਰ ਖੜਾ। ਹਾਂ, ਸੋ ਇਹ ਵੀਰ ਆ, ਇਹ ਮੇਰੇ ਨਾਲ ਪਹਿਲੇ ਦਿਨ ਤੋਂ ਇਹ ਗੱਲ ਕਹਿਤੀ ਕਿ ਜਿੱਦਾਂ ਦੀ ਮਾਲੀ ਮਦਦ ਦੀ ਲੋੜ ਆ ਮਾਲੀ ਮਦਦ, ਜਿੱਦਾਂ ਦੇ ਸਹਿਯੋਗ ਦੀ ਲੋੜ ਆ ਕਿੱਦਾਂ ਦੇ ਸਹਿਯੋਗ, ਤੇਰੇ ਨਾਲ ਖੜੇ ਆ। ਔਰ ਸਾਡੇ ਸਾਰਿਆਂ ਦੀ ਰੀੜ੍ਹ ਦੀ ਹੱਡੀ ਬਲਜੀਤ ਭਗੌਰ ਤਾਂ ਹੈਗਾ ਹੀ ਹੈਗਾ, ਉਹਦੇ ਬਿਨਾਂ ਤਾਂ ਕੋਈ ਸੋਚ ਨਹੀਂ ਸਕਦੇ। ਸੋ ਅੱਜ ਸਾਡੇ ਗੁਰਦੀਪ ਕਰਖਣਾ ਜੀ ਸਾਡੇ ਇਤਿਹਾਸਕਾਰ ਵੀ ਨੇ ਔਰ ਗੁਰਬਾਣੀ ਦੇ ਪ੍ਰਚਾਰਕ ਵੀ ਨੇ, ਔਰ ਉਹਨਾਂ ਨੇ ਅਰਦਾਸ ਕੀਤੀ ਆ ਤੇ ਪ੍ਰਮਾਤਮਾ ਉਹਨਾਂ ਦੀ ਅਰਦਾਸ ਨੂੰ ਸੁਣੇ ਤੇ ਸਾਰਿਆਂ ਦੀਆਂ ਅਰਦਾਸਾਂ ਨੂੰ ਸੁਣੇ ਜਿਨ੍ਹਾਂ ਜਿਨ੍ਹਾਂ ਨੇ ਦਿਲਾਂ ਦੇ ਵਿੱਚੋਂ ਆ ਕੇ ਅਰਦਾਸ ਕੀਤੀ ਆ। ਔਰ ਤੁਹਾਡਾ ਸਾਰਿਆਂ ਦਾ ਕੋਟਨ ਕੋਟ ਧੰਨਵਾਦ। ਤੁਸੀਂ ਜਿੰਨੇ ਵੀ ਵੀਰ ਮੇਰੇ ਇੱਥੇ ਚੱਲ ਕੇ ਆਏ ਹੋ, ਮਿਹਨਤ ਕਰਾਂਗੇ ਅਸੀਂ, ਸਾਥ ਦੇਣਾ ਤੁਸੀਂ। ਜਦੋਂ ਤੁਹਾਡਾ ਸਾਥ ਸਾਨੂੰ ਰਿਹਾ ਤਾਂ ਮਿਹਨਤ ਨੂੰ ਫਲ ਜ਼ਰੂਰ ਲੱਗੂਗਾ, ਇਹ ਆਸ ਕਰਦੇ ਹਾਂ। ਤੇ ਸਾਡੇ ਬਜ਼ੁਰਗਾਂ ਦੇ ਆਸ਼ੀਰਵਾਦ ਦੇ ਨਾਲ, ਆਹ ਤੁਹਾਡੇ ਭਾਈਆਂ ਦੇ ਪਿਆਰ ਦੇ ਨਾਲ, ਤੇ ਨੰਨੀ ਬਾਈ ਉਹਨਾਂ ਦੇ, ਸਾਡੇ ਮੇਜਰ ਵੀਰ ਉਹਨਾਂ ਦੇ, ਦੀਪਕ ਜੀ, ਬਲਜੀਤ ਉਹਨਾਂ ਦੇ, ਤੁਹਾਡੇ ਸਾਰਿਆਂ ਦੇ ਪਿਆਰ ਤੇ ਸਹਿਯੋਗ ਨਾਲ ਆਪਾਂ ਅੱਗੇ ਵਧਣਾ ਚਾਹੁੰਦੇ ਹਾਂ। ਤੁਸੀਂ ਸਾਥ ਦੇਣਾ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ। ਨੰਨੀ ਬਾਈ ਜੀ, ਤੁਸੀਂ ਵੀ ਜ਼ਰੂਰ ਧੰਨਵਾਦ ਕਰ ਲਓ। ਆਇਆ ਅੱਲਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਤੁਹਾਡਾ ਸਾਰਿਆਂ ਦਾ ਧੰਨਵਾਦ, ਜੀ ਆਇਆਂ ਨੂੰ, welcome. ਤੁਹਾਡਾ ਇੱਕ ਇੱਕ ਕਦਮ ਸਾਡੇ ਸਾਰਿਆਂ ਦੇ ਸਿਰ ਮੱਥੇ। ਜਿੱਦਾਂ ਕੁਲਬੀਰ ਜੀ ਹੋਰਾਂ ਨੇ ਦੱਸਿਆ ਵੀ ਜੋ ਜੋ ਇੱਥੇ ਗਤੀਵਿਧੀਆਂ ਹੋਣੀਆਂ ਨੇ, ਉਹਨਾਂ ਬਾਰੇ ਸਾਨੂੰ ਸਾਰਿਆਂ ਨੂੰ ਦੱਸ ਦਿੱਤਾ। ਤੇ ਇਹਨਾਂ ਦੀ ਆਰਟਿਸਟ ਲਾਈਨ ਆ, ਬਹੁਤ ਵੱਡਾ ਨਾਂ ਹੈ। ਸਾਨੂੰ ਪਹਿਲੀ ਗੱਲ ਤਾਂ ਮਾਣ ਹੈ ਇਹ ਗੱਲ ਦਾ ਕੁਲਬੀਰ ਜੀ ਵੀ ਤੁਸੀਂ ਸਾਡੇ ਦੋਸਤੀ ਦੇ ਹਿੱਸੇ ਦੇ ਵਿੱਚੋਂ ਆਉਂਦੇ ਹੋ, ਸਾਡੇ ਸਮਰਾਲੇ ਦੇ ਹਿੱਸੇ ਵਿੱਚ ਆਉਂਦੇ ਹੋ।
ਬਾਈ ਬਾਈ
ਤੇ ਸਾਡੇ ਸਮਰਾਲੇ ਨੂੰ ਵੀ ਬੇਨਤੀ ਹੈ ਵੀ ਜੇ ਸਾਡੇ ਹਿੱਸੇ ਕੁਲਵੀਰ ਆਉਂਦਾ ਹੈ, ਜਿਸ ਨੇ ਸਾਰੀ ਦੁਨੀਆ ਦੇ ਵਿੱਚ ਜਾ ਕੇ ਸਾਡੇ ਸਮਰਾਲੇ ਦਾ ਨਾਂ ਰੋਸ਼ਨ ਕੀਤਾ, ਤਾਂ ਜੇ ਹੁਣ ਵਪਾਰ ਦੀ ਲਾਈਨ ਦੇ ਵਿੱਚ, ਇਹ ਵਪਾਰ ਆ, ਪਿਓਰ ਵਪਾਰ ਆ, ਵਪਾਰ ਦੀ ਲਾਈਨ ਦੇ ਵਿੱਚ ਵੀ ਕੁਲਵੀਰ ਦਾ ਸਾਡਾ ਸਾਥ ਹੈ। ਮੈਂ ਜਿੰਨੇ ਵੀ ਸੱਜਣ ਇੱਥੇ ਬੈਠੇ ਨੇ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਸਾਡੇ ਸਟੂਡੀਓ ਨਾਲ ਸੰਬੰਧਿਤ ਜੋ ਵੀ ਕੋਈ ਕੰਮ ਤੁਸੀਂ ਕਰਵਾਉਣਾ, ਤੁਹਾਡੇ ਕਿਸੇ ਦੋਸਤ ਨੇ ਕਰਵਾਉਣਾ, ਸਰਕਲ 'ਚੋਂ ਕਰਵਾਉਣਾ, ਪਲੀਜ਼ ਸਾਡੇ ਨਾਲ ਕੰਟੈਕਟ ਕਰੋ ਸਭ ਤੋਂ ਪਹਿਲਾਂ। ਉਸ ਤੋਂ ਬਾਅਦ ਵਪਾਰ ਤੋਂ ਹਟ ਕੇ ਜਿਹੜੀ ਇੱਕ ਗੱਲ ਆ, ਉਹ ਬਿਲਕੁਲ ਵਪਾਰਕ ਨਹੀਂ ਮੰਨਦਾ ਮੈਂ ਉਹਨੂੰ। ਉਹ ਅੱਜ ਜਿਸ ਤਰ੍ਹਾਂ ਕੁਲਵੀਰ ਜੀ ਹੋਰਾਂ ਨੇ ਦੱਸਿਆ ਸੀ ਬੱਚਿਆਂ ਦੀ ਡਿਵੈਲਪਮੈਂਟ, ਉਹਨਾਂ ਦੀ ਮੈਂ ਪਰਸਨੈਲਿਟੀ ਡਿਵੈਲਪਮੈਂਟ ਨਹੀਂ ਕਹੂੰਗਾ, ਮੈਂ ਕਹੂੰਗਾ ਉਹਨਾਂ ਦੀ ਕਰੈਕਟਰ ਡਿਵੈਲਪਮੈਂਟ। ਕਰੈਕਟਰ ਡਿਵੈਲਪਮੈਂਟ ਤੇ ਪਰਸਨੈਲਿਟੀ ਡਿਵੈਲਪਮੈਂਟ ਦੇ ਵਿੱਚ ਮੈਂ ਬਹੁਤ ਜ਼ਿਆਦਾ ਜ਼ਮੀਨ ਅਸਮਾਨ ਦਾ ਫਰਕ ਸਮਝਦਾ। ਕਰੈਕਟਰ ਡਿਵੈਲਪਮੈਂਟ ਅਸੀਂ ਬੱਚਿਆਂ ਦੀ ਕਰਨ ਦੀ ਜ਼ਿੰਮੇਵਾਰੀ ਲਈ ਆ, ਕਿਉਂਕਿ ਅਕਸਰ ਦੇਖਿਆ ਗਿਆ ਵੀ ਸਾਡੇ ਸਮਾਜ ਦੇ ਵਿੱਚ ਹੁਣ ਜਿਸ ਤਰ੍ਹਾਂ ਕੁਲਵੀਰ ਜੀ ਹੋਰਾਂ ਨੇ ਕਿਹਾ ਵੀ ਬੱਚੇ ਅਨਪੜ੍ਹ ਹੋ ਗਏ ਆ। ਜੇ ਐਜੂਕੇਸ਼ਨ ਪੱਖੋਂ ਦੇਖਿਆ ਜਾਵੇ ਤਾਂ ਅਸੀਂ ਤੇਤੀ ਨੰਬਰ ਲੈ ਕੇ ਪਾਸ ਹੁੰਦੇ ਸੀਗੇ। ਹੁਣ ਨੰਬਰ ਸਾਡੇ ਤਿੰਨ ਜਾਣਿਆਂ ਦੇ ਹਿੱਸੇ ਦੇ ਇੱਕ ਬੱਚਾ ਲੈ ਕੇ ਜਾਣਾ ਨੜਿਨਵੇਂ ਨੜਿਨਵੇਂ ਨੰਬਰ, ਨੜਿਨਵੇਂ ਪਰਸੈਂਟ ਨੰਬਰ ਸੌ ਦੇ ਵਿੱਚੋਂ ਅਸੀਂ ਤਿੰਨ ਜਾਣੇ ਪਾਸ ਹੋ ਜਾਂਦੇ ਉਹ ਨੰਬਰਾਂ ਦੇ ਨਾਲ। ਪਰ ਉਹਨਾਂ ਨੂੰ ਜਿਹੜੀ ਮੋਰਲ ਡਿਊਟੀਆਂ ਨੇ, ਜੋ ਉਹਨਾਂ ਦਾ ਇਖਲਾਕ ਆ, ਜੋ ਉਹਨਾਂ ਦੇ ਪਰਿਵਾਰ ਦੇ ਪ੍ਰਤੀ, ਸਮਾਜ ਦੇ ਪ੍ਰਤੀ, ਟੀਚਰ ਦੇ ਪ੍ਰਤੀ ਇਖਲਾਕ ਆ, ਉਹਦੀ ਕਮੀ ਆਈ ਆ। ਉਹ ਇਖਲਾਕ ਦੇ ਵਿੱਚ ਜਿਹੜੀ ਕਮੀ ਆਈ ਆ, ਉਹਨੂੰ ਪੂਰਾ ਕਰਨ ਦੇ ਲਈ ਇਹ ਜਿਹੜੀਆਂ ਕਲਾਸਾਂ ਨੇ, ਇਹ ਬਿਲਕੁਲ ਮੈਂ ਇਹਨਾਂ ਨੂੰ ਵਪਾਰਕ ਨਹੀਂ ਸਮਝਦਾ ਹੈਗਾ, ਉਹਨਾਂ ਦੇ ਕਰੈਕਟਰ ਡਿਵੈਲਪਮੈਂਟ ਦੀਆਂ ਕਲਾਸਾਂ ਨੇ, ਉਹ ਇੱਥੇ ਸ਼ੁਰੂ ਕਰਨ ਜਾ ਰਹੇ ਆ। ਤੇ ਇਹਦਾ ਨਾਂ ਹੈ ਜਿਹੜਾ ਆਪਟੀਮਿਸਟਿਕ ਸਟਾਰ। ਆਪਟੀਮਿਸਟਿਕ ਦਾ ਅੰਕਲ ਮਤਲਬ ਹੁੰਦਾ ਏ ਕਦੇ ਨਾ ਨਿਰਾਸ਼ ਹੋਣ ਵਾਲਾ, ਚੜ੍ਹਦੀ ਕਲਾ 'ਚ ਰਹਿਣ ਵਾਲਾ। ਤੇ ਅਸੀਂ ਆਸ ਕਰਦੇ ਹਾਂ ਵੀ ਜਿਹੜੇ ਇੱਥੇ ਬੱਚੇ ਆਉਣਗੇ ਉਹ ਸਟਾਰ ਬਣਨਗੇ। ਜੇ ਕੋਈ ਫਿਲਮ ਸਟਾਰ ਜਾਂ ਹੋਰ ਸਟਾਰ ਨਾ ਬਣ ਸਕਦਾ ਤਾਂ ਘੱਟੋ ਘੱਟ ਇਹ ਚੀਜ਼ ਦੀ ਅਸੀਂ ਗਰੰਟੀ ਦਿੰਦੇ ਹਾਂ ਵੀ ਆਪਟੀਮਿਸਟਿਕ ਸਟਾਰ ਬਣ ਕੇ ਜ਼ਰੂਰ ਇੱਥੋਂ ਨਿਕਲੂਗਾ।
ਬਿਲਕੁਲ।
ਆਪਟੀਮਿਸਟਿਕ ਚੜ੍ਹਦੀ ਕਲਾ ਦੇ ਵਿੱਚ ਹਮੇਸ਼ਾ ਰਹੂਗਾ, ਭਾਵੇਂ ਉਹ ਫਿਲਮ ਸਟਾਰ ਬਣੇ, ਭਾਵੇਂ ਉਹ ਜਿਹੜਾ ਮਰਜ਼ੀ ਸਟਾਰ ਬਣੇ, ਪਰ ਉਹ ਚੜ੍ਹਦੀ ਕਲਾ ਵਾਲਾ ਸਟਾਰ ਬਣੂਗਾ। ਆਪਣੀ ਜ਼ਿੰਦਗੀ ਦੇ ਵਿੱਚ ਉਹ ਛੇਤੀ ਕਿਤੇ ਡਗਮਗਾਊਗਾ ਨਹੀਂ ਜਿਹੜਾ ਇੱਥੇ ਆਊਗਾ। ਇਹੀ ਕਹਿਣਾ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਵੀ ਸਾਡੇ ਸਾਰਿਆਂ ਤੁਹਾਨੂੰ ਆਜ਼ਾਦ ਸਪੋਰਟਸ ਕਲੱਬ ਦੇ ਜ਼ਿਆਦਾਤਰ ਮੈਂਬਰ ਨੇ, ਉਸ ਤੋਂ ਬਾਅਦ ਦੇ ਵੀ ਜਿਹੜੇ ਮੈਂਬਰ ਨੇ, ਉਹਨਾਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਤੁਸੀਂ ਇਸ ਕੰਮ ਦੇ ਵਿੱਚ ਸਾਡਾ ਵੱਧ ਤੋਂ ਵੱਧ ਸਾਥ ਦੇਵੋ ਤੇ ਤੁਹਾਡੇ ਸਾਰਿਆਂ ਦਾ ਇੱਕ ਇੱਕ ਕਦਮ ਸਾਡੇ ਸਿਰ ਮੱਥੇ ਆਇਆ ਨੂੰ। ਤੁਹਾਡਾ ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਜੀ। ਅੱਜ ਦੀ ਤੁਹਾਨੂੰ ਮੈਂ ਦੱਸਦਾ, ਗਿੱਪੀ ਗਰੇਵਾਲ ਦੀ ਇੱਕ ਫਿਲਮ ਚੱਲ ਰਹੀ ਹੈ ਅਕਾਲ, ਉਹਦਾ ਸ਼ੂਟ ਵਾਸਤੇ ਮੈਨੂੰ ਅੱਜ ਯਾਦ ਕੀਤਾ ਗਿਆ ਸੀ। ਮੈਂ ਉਹ ਛੱਡੀ ਕਿਉਂਕਿ ਆਪਾਂ ਆਪਣਾ ਮੂਰਤ ਰੱਖਿਆ ਹੋਇਆ ਸੀਗਾ। ਆਪਣੇ ਕੋਲ ਵੱਡੇ ਵੱਡੇ ਲੈਵਲ ਦੀਆਂ ਫਿਲਮਾਂ ਆ ਰਹੀਆਂ ਨੇ। ਇੱਥੇ ਹੀ ਆਪਣੇ ਕੋਲ ਤਿੰਨ ਚਾਰ ਵਿਅਕਤੀ ਬੈਠੇ ਨੇ ਜਿਹੜੇ ਮੇਰੇ ਟੱਚ 'ਚ ਆਏ ਸੀਗੇ ਥੋੜੇ ਦਿਨ ਪਹਿਲਾਂ, ਤੇ ਉਹ ਟੱਚ ਦੇ ਵਿੱਚ ਉਹਨਾਂ ਨੂੰ ਅੱਜ ਮੈਂ ਕਈ ਕਈ ਫਿਲਮਾਂ ਕਰਵਾਤੀਆਂ ਜਿਹੜੀਆਂ ਕਿ ਪਹਿਲਾਂ ਉਹਨਾਂ ਨੇ ਕਦੇ ਨਹੀਂ ਸੀ ਸਿਨੇਮੇ ਨੂੰ ਫੇਸ ਕੀਤਾ ਜਾਂ ਟੀਵੀ ਨੂੰ ਦੇਖਣਾ। ਆ ਮਾਲਵੇ ਵਾਲਿਆਂ ਦੇ ਸਾਡੇ ਦੋਵੇਂ ਬੇਟੇ ਨੇ, ਸਾਡੇ ਬੱਚੇ ਨੇ ਮਾਲਵਾ ਟਾਇਰ ਵਾਲਿਆਂ ਦੇ, ਇਹਨਾਂ ਦੇ ਬੱਚਿਆਂ ਨੇ ਮੇਰੇ ਨਾਲ ਜਾ ਕੇ ਫਿਲਮਾਂ ਕਰੀਆਂ। ਮੇਰੀ ਭੈਣ ਅਮਰਤ ਪੁਰੀ ਭੈਣ ਆ ਸਾਡੇ, ਇਹਨਾਂ ਨੇ ਸਾਡੇ ਨਾਲ ਜਾ ਕੇ ਫਿਲਮਾਂ ਕੀਤੀਆਂ। ਗੁਰਦੀ ਜਗਰਾਜ ਖੜਾ ਇੱਥੇ, ਗੁਰਦੀਪ ਲੰਬੜਦਾਰ ਖੜਾ ਇੱਥੇ, ਉਹ ਸਾਰੇ ਦੋਸਤ ਮੇਰੇ ਜਿਹੜੇ ਜਿਹੜੇ ਸੀਗੇ, ਜਿਹੜੇ ਮੇਰੇ ਟੱਚ 'ਚ ਸੀਗੇ, ਉਹ ਅੱਜ ਫਿਲਮਾਂ 'ਚ, ਵੱਡੀਆਂ ਵੱਡੀਆਂ ਫਿਲਮਾਂ 'ਚ ਵੀ ਕੰਮ ਕਰਦੇ ਨੇ। ਪਰ ਆਉਣ ਵਾਲੇ ਸਮੇਂ 'ਚ ਅਸੀਂ ਚਾਹੁੰਦੇ ਹਾਂ ਕਿ ਅਸੀਂ ਸਾਡੇ ਸਮਰਾਲੇ ਇਲਾਕੇ ਦੇ ਵਿੱਚ ਹੋਰ ਵੀ ਵੱਡੇ ਸਟਾਰ ਆ ਉਹ ਤਿਆਰ ਕਰੀਏ। ਇਹਨਾਂ 'ਚੋਂ ਪਤਾ ਨਹੀਂ ਕਿਹਨੇ ਕਿਹਦੇ ਸਾਥ ਪ੍ਰਮਾਤਮਾ ਨੇ ਦੇਣਾ, ਤੇ ਉਹਦੀ ਕੋਸ਼ਿਸ਼ ਕਰਾਂਗੇ, ਅਸੀਂ ਯਤਨ ਕਰਾਂਗੇ। ਬਸ ਤੁਸੀਂ ਸਾਰਿਆਂ ਦਾ ਸਾਥ ਚਾਹੀਦਾ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਲੋਕੇਸ਼ਨ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਵੀਰਾਂ ਦੀ ਹੱਟੀ ਕਲਾਥ ਹਾਊਸ ਦੇ ਬੇਸਮੈਂਟ ਵਿੱਚ, ਜੋ ਕਿ ਖੰਨਾ ਰੋਡ ਦੇ ਉੱਤੇ ਪੈਂਦੀ ਆ। ਆਓ ਆਪਾਂ ਇਕੱਠੇ ਹੋ ਕੇ ਸਮਰਾਲੇ ਸ਼ਹਿਰ ਦੇ ਵਿੱਚ ਕੁਝ ਨਵੀਆਂ ਮੱਲਾਂ ਮਾਰੀਏ ਤੇ ਸਾਡੇ ਬੱਚਿਆਂ ਨੂੰ ਇੱਕ ਨਵੇਂ ਤੇ ਚੰਗੇ ਭਵਿੱਖ ਲਈ ਤਿਆਰ ਕਰੀਏ।